479, 10ਵੀਂ ਪੋਜੀਸ਼ਨ ਹਾਸਲ ਕੀਤੀ ਆ ਜੀ, 479 ਜੀ।
ਓਏ ਆ ਜਾਓ ਆਪਣਾ ਮੰਨੇ।
ਭਾਈ, ਸਫਾਈ ਵਾਲੇ ਮੁੰਡੇ ਕਿੱਥੇ ਆ ਜੀ? ਸਫਾਈ ਵਾਲੇ ਕਰਮਚਾਰੀ। 479। ਇਹ ਰਾਜਹੰਸ ਦਾ ਬੱਚਾ ਹੈ ਜੀ, ਸੋਨੀ ਦੋਦਰ ਤੋਂ ਇਸ ਦੇ ਮਾਲਕ ਆ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ। ਨੀਲਾ ਇਸ ਦਾ ਰੰਗ ਆ, ਬਹੁਤ ਸੋਹਣਾ ਘੋੜਾ, ਬਹੁਤ ਬਹੁਤ ਵਧਾਈਆਂ ਵੀਰ।
ਕੱਢ ਦੇ 70 ਰੁਪਏ, ਮੈਂ ਦਊਂ, ਹੁਣੀ ਦਊਂ, ਹੁਣੀ ਦਊਂ। ਕੋਈ ਨਹੀਂ, ਪਿੱਛੇ ਵਾਲੇ ਗਿੱਟਿਆਂ 'ਚ ਮਾਰ ਖੈਰੋ ਗ੍ਰੇਟ।
ਨੌਵਾਂ ਨੰਬਰ 432, ਨੌਵਾਂ ਨੰਬਰ 432।
बेचारे खड़े ही रहते हैं। मैंने इनको बोला, ओके बोल दिया कर, वो ये सोचते हैं एक दो फोटो और हो जाए हमारी।
ਉਹ ਕਾਹਨੂੰ, ਫੋਨ ਤਾਂ ਸਾਰੇ ਨਹੀਂ ਖੜੇ।
हैं?
ਫੋਨ ਤਾਂ ਮੈਂ ਸਾਰੇ
तुम अगर ऐसे खींच दोगे ना, बटन भी नहीं दबाओगे।
ਉਹ ਐਂ ਕਹਿੰਦੇ ਨੇ ਭੈਣ ਜਿਹੜੇ ਫੋਨ ਵਾਲੇ ਥੋੜੇ ਵੱਡੇ ਲਾਈਕ ਕੈਮਰੇ ਨੇ, ਕੈਮਰੇ ਵਾਲੇ ਦੇ ਛੋਟੇ ਉਹ ਨੇ ਮੈਗਾਪਿਕਸਲ, ਉਹ ਐ ਸੋਚ ਲੈਂਦੇ ਨੇ।
ਨੌਵੇਂ ਨੰਬਰ ਪਰ ਕੌਣ ਸਾ ਘੋੜਾ ਆ ਗਿਆ?
ਅਗਲਾ ਵੀ ਨੇੜੇ ਕਰਦੇ ਜਸਪ੍ਰੀਤ।
ਅੱਠਵਾਂ ਨੰਬਰ ਜੀ, 192। ਅੱਠਵਾਂ ਨੰਬਰ ਜੀ, 192।
ਨਹੀਂ ਨਹੀਂ, ਕੋਈ ਚੱਕਰ।
अहमदनगर से आया, महाराष्ट्र से आया, बड़ी दूर से आया। ये देख सकते हो महाराष्ट्र।
ਬਈ ਇਹਦਾ ਨਾਂ ਕੀ ਰੱਖਿਆ ਹੋਇਆ?
ਇਹ ਘੋੜੇ ਦਾ ਏਕਮ ਨਾਮ ਹੈ।
ਏਕਮ ਨਾਂ ਰੱਖਿਆ? ਨਹੀਂ ਨਹੀਂ, ਇਹ ਆਪਣੇ ਕੋਲੇ ਬਾਈ ਕੋਲ ਹੀ ਆਇਆ ਹੋਇਆ ਇੱਥੇ ਹੁਣ ਇਹ।
ਹਾਂ ਹਾਂ, ਸ਼ੋਅ ਚ ਪਾਉਣ ਵਾਸਤੇ।
ਬਲੂ ਡਾਇਮੰਡ ਦਾ ਬੱਚਾ ਏਕਮ, ਐਡਮ ਦਾ ਪੋਤਾ, ਮਹਾਰਾਸ਼ਟਰ ਤੋਂ ਆਇਆ ਘੋੜਾ ਸ਼ੋਅ ਵਾਸਤੇ।
ਬਾਈ ਬੇਨਤੀ ਹੈ, ਥੋੜੀ ਜਿਹੀ ਜਗ੍ਹਾ।
ਸ਼ੈਰੀ ਓਬਰਾਏ ਵੀਰ ਜੀ, ਇਹ ਬੱਚਾ ਮਹਾਰਾਸ਼ਟਰ ਤੋਂ, ਅਹਿਮਦਨਗਰ ਤੋਂ ਆਇਆ ਹੈ ਜੀ। ਸ਼ੈਰੀ ਓਬਰਾਏ ਜੀ, ਬਹੁਤ ਬਹੁਤ ਮੁਬਾਰਕਾਂ ਤੇ ਬਾਈ ਜੀ ਦੀ ਬਹੁਤ ਬਹੁਤ ਧੰਨਵਾਦ ਕਿ ਇੰਨੀ ਦੂਰ ਟਰੈਵਲ ਕਰਕੇ ਆਏ ਔਰ ਸਥਾਨ ਪ੍ਰਾਪਤ ਕੀਤਾ ਜੀ।
ਅੱਠਵੇਂ ਤੇ ਲਾ
ਬਾਈਕ ਵਾਲੇ ਦਾ ਉੱਥੇ ਬਿਠਾਈ
ਉਹਦੇ ਫੋਨ ਫੋਨ ਕੰਨ ਚ ਬੋਲੀ ਜਾਵਾਂ ਮੈਂ
ਸੱਤਵਾਂ ਨੰਬਰ ਜੀ, 168, 168, 168, ਸੱਤਵਾਂ ਨੰਬਰ ਜੀ। ਬੱਗਾ ਖੋਖਰ ਬਾਈ ਜੀ, ਘੋੜੇ ਦਾ ਨਾਮ ਕੀ ਜੀ? ਮੌੜ ਘੋੜਾ ਹੈ ਜੀ। ਸੌਰੀ, ਮੈਂ ਤਾਂ ਨਾਮ ਬੋਲਣ ਦੇ ਚੱਕਰ 'ਚ, ਸੌਰੀ ਸੌਰੀ ਜੀ।
ਘੋੜਾ ਅੱਗੇ ਕਰ ਲਓ ਜੀ।
148।
ਸੱਤਵੇਂ ਤੇ ਆ।
ਇਹ ਆ ਜੀ ਸਤਾਰ ਘੋੜਾ।
ਘੋੜਾ ਸਤਾਰ, ਰਾਂਝੇ ਦਾ ਬੱਚਾ ਤੇ ਰੈਂਬੋ ਦਾ ਪੋਤਾ ਪੰਜਾਬੀ ਵੀਰ।
5 ਨੰਬਰ ਜੀ।
ਹਾਂ।
256, 256, 256 ਜੀ, 5 ਨੰਬਰ।
ਇੰਨੀਆਂ ਇੰਨੀਆਂ
ਇਹ ਘੋੜਾ ਵਾ ਜੀ, ਪਿੰਗਾ ਬਾਬਾ।
ਤਾਂ ਛੇਤੀ ਭਰ ਗਿਆ
ਠੀਕ ਹੈ ਜੀ।
ਪੰਜਵਾਂ ਨੰਬਰ ਜੀ, 256।
ਗੁਲਬਾਗ।
ਇਹਦਾ ਨਾਮ ਹੈ ਜੀ ਦਿਲਬਾਗ ਗੁਲਬਾਗ, ਜਸਦੀਪ ਸਿੰਘ ਜੀ ਦਾ ਜੀ, ਤੇ ਇਹ ਘੋੜਾ ਦਾ ਪਿਓ ਹੈ ਜੀ ਕਾਲਾ ਕਾਂਡਾ।
ਹੋ ਗਈ, ਹੋ ਗਈ, ਹੋ ਗਈ। ਓਕੇ ਜੀ।
ਚੌਥਾ ਸਥਾਨ ਗੁਫਤਾਬ ਚੌਥੇ ਨੰਬਰ ਤੇ ਹੈ ਜੀ। ਕਾਲੇ ਕਾਂਡੇ ਦਾ ਬੱਚਾ ਹੈ ਤੇ ਬਿੱਲੂ ਸਰਪੰਚ ਅੰਕਲ ਜੀ ਦਾ ਇਹ ਘੋੜਾ ਹੈ ਜੀ, ਜਿਨ੍ਹਾਂ ਕੋਲੇ ਪਹਿਲਾਂ 2-3 ਸਾਲ ਕਾਲਾ ਕਾਂਡਾ ਵੀ ਰਿਹਾ ਜੀ। ਇਹਨਾਂ ਦੀ ਹੋਮ ਬਰੀਡ ਹੈ। ਬਹੁਤ ਬਹੁਤ ਮੁਬਾਰਕਾਂ ਜੀ।
ਗੁਫਤੀ ਨਾ ਸਾਹਿਬ।
156, ਤੀਜਾ ਨੰਬਰ 156।
ਬਾਈ, ਬੋਰਡ ਦੇ ਵਿਚਾਲੇ ਜਾ।
ਥੋੜਾ ਪਿੱਛੇ, ਥੋੜਾ ਆਪਾਂ ਹੀ ਥੋੜੇ। ਹੁੰਦੇ ਆ, ਹੁੰਦੇ ਆ। ਮੈਂ ਨਾ ਸਰਪੰਚ ਜਿੱਥੇ
ਸਰਪੰਚ ਦਾ ਕਾਲੇ ਕਾਂਟੇ ਵਾਲਾ। ਕੈਮਰਾਮੈਨ ਖਿੱਚੋ ਜੀ ਸਾਰੇ।
सरपंच का घोड़ा आया चौथा।
ਠੀਕ ਹੈ ਜੀ, ਓਕੇ ਜੀ, ਹੋ ਗਈ। ਹੋ ਗਈ ਜੀ, ਹੋ ਗਈ। ਤੁਹਾਨੂੰ ਅਗਲਾ ਕਿਸੇ ਨੇ ਪੁੱਛਣਾ, ਕਹਿਣਾ ਤਾਂ ਮੈਨੂੰ ਹੀ। ਤੂੰ ਕਿੱਥੇ ਆ ਜਾ? ਚਲੋ ਚਲੋ, ਆਓ ਆਓ, ਕਰੋ। ਹਾਂ ਜੀ, ਹਾਂ ਜੀ, ਹੋ ਗਈ ਜੀ, ਹੋ ਗਈ, ਬਸ ਚਲੋ।
ਤੀਜਾ ਨੰਬਰ ਜੀ 156।
ਜਾਂ ਘੋੜਾ ਹੋਊਗਾ ਜਾਂ ਬੰਦਾ ਹੋਊਗਾ।
ਬਹੁਤ ਬਹੁਤ ਮੁਬਾਰਕਾਂ
ਉਹ ਬੰਦੇ ਨੂੰ ਕਹਿ ਗਿਆ ਬੋਰਡ ਵਾਲੇ ਨੂੰ, ਘੋੜੇ ਦਾ ਕਰਕੇ ਬੋਰਡ ਪਿੱਛੇ ਕਰਦੇ ਕਰੋ।
ਗੁਰਵਿੰਦਰ ਸਿੰਘ ਰਾਜਾ ਬਰਕੰਦੀ, ਘੋੜੇ ਦਾ ਨਾਂ ਹੈ ਜੀ ਆਦਿਲ ਤੇ ਇਹਦੀ ਮਾਂ ਦਾ ਨਾਂ ਹੈ ਜੀ ਕਾਟੋ ਤੇ ਬਾਪ ਦਾ ਨਾਂ ਹੈ ਜੀ ਕਾਲਾ ਕਾਂਟਾ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ ਜੀ। ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਵੀਰ ਨੇ।
ਆ ਜਾ।
ਚਾਰੇ ਜੱਜ ਸਾਹਿਬ, ਪੰਜੇ ਜੱਜ ਸਾਹਿਬ ਨੂੰ ਰਿਕੁਐਸਟ ਕਰਦਾ ਜੀ, ਰਿੰਗ 'ਚ ਆਇਓ ਜੀ। ਬਾਈ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਜੀ ਹੁਣੀ ਕੈਸ਼ ਪ੍ਰਾਈਜ਼ ਸੁਸਾਇਟੀ ਨੂੰ ਹੀ ਡੋਨੇਟ ਕਰ ਰਹੇ ਆ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਜੀ। 21,000 ਰੁਪਈਆ ਇਨਾਮ ਸੀ ਜੀ ਤੀਜੀ ਪੋਜੀਸ਼ਨ ਵਾਸਤੇ। ਤੇ ਗੁਰਵਿੰਦਰ ਸਿੰਘ ਜੀ ਬਰਕੰਦੀ ਤੋਂ ਜੀ, ਰਾਜਾ ਬਰਕੰਦੀ ਤੋਂ, ਘੋੜੇ ਦਾ ਨਾਮ ਆਦਿਲ, ਕਾਟੋ ਇਹਦੀ ਮਾਂ ਹੈ ਜੀ ਤੇ ਕਾਲਾ ਕਾਂਟਾ ਇਹਦਾ ਬਾਪ ਹੈ ਜੀ। ਇੰਦਰ ਬਾਈ ਜੀ ਵੀ ਆ ਗਏ ਸਾਡੇ ਵਿੱਚ। ਬਹੁਤ ਬਹੁਤ ਸਵਾਗਤ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
63 ਜੀ। ਦੂਜਾ ਸਥਾਨ ਹਾਸਲ ਕੀਤਾ ਹੈ ਜੀ 236, ਸਰਬਜੋਤ ਆਲੀ ਵੀਰ ਦਾ ਘੋੜਾ ਹੈ ਲਾਲ ਰਤਨ, ਜੋ ਕਿ ਦਿਲਬਾਗ ਦਾ ਬੇਟਾ ਹੈ। ਬਹੁਤ ਹੀ ਸ਼ਾਨਦਾਰ ਘੋੜਾ ਹੈ। ਬਹੁਤ ਬਹੁਤ ਮੁਬਾਰਕਾਂ ਸਰਬਜੋਤ ਵੀਰ ਨੂੰ ਜੀ। ਬਹੁਤ ਬਹੁਤ ਮੁਬਾਰਕਾਂ ਵੀਰ। ਆਓ ਜੀ, ਲਾਲ ਰਤਨ ਘੋੜਾ ਜੋ ਮਹਾਰਾਜਾ ਰਣਜੀਤ ਸਿੰਘ ਹਾਰਸ ਸ਼ੋਅ 2024 ਵਿੱਚ ਹੀ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਜੀ।